ਕੱਕਰ ਤੋਂ ਛੁਟਕਾਰਾ ਮਿਲ ਜਾਣਾ, ਕੱਕਰ ਤੋਂ ਛੁਟਕਾਰਾ ਮਿਲ ਜਾਣਾ, ਜਿਉਂ ਉਦਾਸ ਜਿਹੇ ਦਿਲ ਨੂੰ ਕਿਸੇ ਚੁੱਪ ਜਿਹੀ ਮੁਹੱਬਤ ਦਾ ਹੁੰਗਾਰਾ ਮਿਲ ਜਾਣਾ। ਕੱਕਰ ਤੋਂ ਛੁਟਕਾਰਾ ਮਿਲ ਜਾਣਾ, ਕਿਸੇ ਉਦਾਸ ਦਿਲ ਨੂੰ ਕਿਸੇ ਚੁੱਪ ਜਿਹੀ ਮੁਹੱਬਤ ਦਾ ਹੁੰਗਾਰਾ ਮਿਲ ਜਾਣਾ। ਚਫੇਰੇ ਵਿੱਚ ਭੌਰਿਆਂ ਤੇ ਰੰਗ ਬਰੰਗੀਆਂ ਤਿਤਲੀਆਂ ਦਾ ਮੰਡਰਾਉਣਾ, ਕਿਸੇ ਆਪਣੇ ਦੀ ਯਾਦ ਵਿੱਚ ਮਿੱਠੜਾ ਜਿਹਾ ਗੀਤ ਗੁਣਗੁਣਾਉਣਾ। ਦੂਰ ਦੂਰ ਖੇਤਾਂ ਵਿੱਚ ਪੀਲੀ ਸਰ੍ਹੋਂ ਦਾ ਖਿੱਲਰਨਾ, ਕਿਸੇ ਦੀਆਂ ਆਸਾਂ ਵਿੱਚ ਤੇ ਉਮੀਦਾਂ ਵਿੱਚ ਚਮਕਦਾ ਆ ਜਾਣਾ। ਖੇਤਾਂ ਵਿੱਚ ਕਣਕਾਂ ਦਾ ਸੰਗਰਨ ਲੱਗਣਾ, ਖੇਤਾਂ ਵਿੱਚ ਕਣਕਾਂ ਦਾ ਸੰਗਰਨ ਲੱਗਣਾ, ਕਿਸੇ ਸੁਪਨੇ ਬੁਣਨ ਲਈ ਹੌਸਲੇ ਨੂੰ ਹੁਲਾਰਾ ਮਿਲ ਜਾਣਾ। ਆਲ੍ਹਣਿਆਂ 'ਚ ਪਏ ਬੋਟਾਂ ਦੇ ਪੰਖੜੀਆਂ ਖਿੱਲਰਦੀਆਂ ਵੇਖ, ਆਲ੍ਹਣੇ 'ਚ ਪਏ ਬੋਟਾਂ ਦੀਆਂ ਪੰਖੜੀਆਂ ਖਿੱਲਰਦੀਆਂ ਵੇਖ, ਕੋਲ ਢਾਲ ਬਣ ਬੈਠੇ ਪੰਖੇਰੂਆਂ ਦਾ ਉੱਚੀ ਉਡਾਣ ਵੱਲ ਤੁਰ ਜਾਣਾ। ਅੰਬਾਂ ਉੱਤੇ ਪਏ ਬੂਰ ਤੇ ਚੇੜੀਆਂ ਤੇ ਟਹਿਣੀਆਂ ਤੇ ਕਰੂੰਬਲਾਂ ਵੇਖ ਪੰਛੀਆਂ ਦਾ ਖੁਸ਼ੀ ਵਿੱਚ ਚਹਿਚਹਾਉਣਾ। ਇਹੀ ਹੈ Basant ਸਭ ਦੇ ਅਹਿਸਾਸਾਂ ਨੂੰ ਦਰਸਾਉਂਦੀ ਆਪਣੀ ਹੀ ਜ਼ੁਬਾਨੀ। ਇਹੀ ਹੈ Basant ਸਭ ਦੇ ਅਹਿਸਾਸਾਂ ਨੂੰ ਦਰਸਾਉਂਦੀ ਆਪਣੀ ਹੀ ਜ਼ੁਬਾਨੀ, ਤਾਂਹੀਓ ਤਾਂ ਅਖਵਾਉਂਦੀ ਹੈ ਰਿਤੂ ਰਾਜ ਤੇ ਰੁੱਤਾਂ ਦੀ ਰਾਣੀ। ਧੰਨਵਾਦ।
ਕੇ ਚਾਨਣ ਖਿਲਾਰੇ ਤੇ ਦੇਨਾ ਏ ਰਾਵਾਂ ਸਜਾ, ਪਰ ਸੁਪਨੇ ਤਾਂ ਹੁੰਦੇ ਨੇ ਸੱਚੇ ਵੀ ਝੂਠੇ ਵੀ, ਸੁਪਨਿਆਂ ਦਾ ਮੈਂ ਕੀ ਕਰਾਂ, ਸੁਪਨਿਆਂ ਦਾ ਮੈਂ ਕੀ ਕਰਾਂ। ਦੁਨੀਆ ਤੇ ਲੱਖਾਂ ਹਜ਼ਾਰਾਂ ਨੇ ਰਾਵਾਂ, ਤੇਰੇ ਵੱਲ ਦਾ ਕਿਹੜਾ ਏ ਰਾਹ। ਤੇਰੇ ਦਰ ਤੇ ਜਾ ਕੇ ਸਜਦਾ ਕਰੇ ਜਿਹੜਾ, ਉਹ ਰਾਹ ਤੇ ਲੱਭਦਾ ਈ ਨਾ। ਪਰ ਮੇਰੇ ਘਰ ਤੋਂ ਜਾਂਦੇ ਨਿਕਲੇ ਜੇ ਰਾਹ ਤੇ, ਮੇਰੇ ਘਰ ਤੋਂ ਜਾਂਦੇ ਨਿਕਲੇ ਜੇ ਰਾਹ ਤੇ, ਇੱਕ ਚੁੰਮਣ ਮੈਂ ਧਰ ਦੇਨੀ ਆਂ, ਬਸ ਐਨਾ ਕੁ ਕਰ ਦੇਨੀ ਆਂ, ਬਸ ਐਨਾ ਕੁ ਕਰ ਦੇਨੀ ਆਂ।
ਪਹਿਲੀ ਵਾਰ ਆਏ ਨੇ ਜਸਬੀਰ ਜੀ, ਬਹੁਤ ਵਧੀਆ ਰਚਨਾ, ਬਹੁਤ ਅੰਦਾਜ਼, ਤੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਆਉਂਦੇ ਰਹਿਣ।